ਅੱਜ ਬਲਾਕ ਨਥਾਣਾ ਦੇ ਸਰਕਲ ਗੋਬਿੰਦਪੁਰਾ, ਪਿੰਡ ਗੰਗਾ ਵਿਖੇ ਬੇਟੀ ਬਚਾਓ ਬੇਟੀ ਪੜ੍ਹਾਓ ਦੇ ਤਹਿਤ ਧੀਆਂ ਦੀ ਲੋਹੜੀ ਸੰਬੰਧੀ ਪ੍ਰੋਗਰਾਮ ਕਰਵਾਇਆ ਗਿਆ। ਇਸ ਮੌਕੇ ਧੀਆਂ ਨਾਲ ਸੰਬੰਧਿਤ ਧੀਆਂ ਦੀ ਦਾਸਤਾਨ ਪੁਸਤਕ ਲੋਕ ਅਰਪਣ ਕੀਤੀ ਗਈ ਅਤੇ ਇਸ ਪ੍ਰੋਗਰਾਮ ਦੌਰਾਨ ਕਵਿਤਾਵਾਂ, ਗੀਤ, ਗਿੱਧਾ ਅਤੇ ਪੁਰਾਤਨ ਸੱਭਿਆਚਾਰ ਨੂੰ ਪੇਸ਼ ਕਰਦੇ ਉੱਚੀ ਹੇਕ ਦੇ ਗੀਤ ਦੀਆਂ ਝਲਕੀਆਂ ਵੀ ਪੇਸ਼ ਕੀਤੀਆਂ ਗਈਆਂ। ਅਤੇ ਆਓ ਦੇਖਦੇ ਹਾਂ ਇਸ ਪ੍ਰੋਗਰਾਮ ਨੂੰ, ਧੀਆਂ ਦੀ ਲੋਹੜੀ।
ਸਾਡੀ ਨਵੀਂ ਪੰਚਾਇਤ ਸਾਡੇ 'ਚ ਸ਼ਾਮਲ ਹੈ ਅੱਜ, ਤੇ ਅੱਜ ਆਪਾਂ ਧੀਆਂ ਦੀ ਲੋਹੜੀ, ਕਿਉਂ ਸਾਲ ਦਾ ਨਵਾਂ ਸ਼ੁਰੂਆਤ ਵੀ ਹੈ ਤੇ ਇੱਕ ਸਾਲ ਦਾ ਪਹਿਲਾ ਪ੍ਰੋਗਰਾਮ ਵੀ ਧੀਆਂ ਦੀ ਲੋਹੜੀ ਦੇ ਵਜੋਂ ਆਪਾਂ ਜਿਹੜਾ ਹੈਗਾ ਮਨਾ ਰਹੇ ਹਾਂ, ਕਿਉਂਕਿ ਸਾਡਾ ਵਿਭਾਗ ਜਿਹੜਾ ਇਸਤਰੀ ਬਾਲ ਵਿਕਾਸ ਵਿਭਾਗ ਔਰਤਾਂ ਦੇ ਲਈ, ਲੜਕੀਆਂ ਦੇ ਲਈ ਹਮੇਸ਼ਾ ਹੀ ਕੁਛ ਨਾ ਕੁਛ ਪ੍ਰੋਗਰਾਮ ਕਰਦਾ ਰਹਿੰਦਾ ਹੈਗਾ। ਜਿਵੇਂ ਕਿ ਪਹਿਲਾਂ ਬੇਬੇ ਨਾਨਕੀ ਸਕੀਮ ਧੀਆਂ ਦੇ ਨਾਂ 'ਤੇ ਚੱਲਦੀ ਸੀ, ਸੁਲੱਖਣੀ ਸਕੀਮ ਹੋ ਗਈ, ਅਤੇ ਹੁਣ ਜਿਵੇਂ P M M V Y centre ਦੀ ਸਕੀਮ ਹੈ, ਦੂਜੀ ਲੜਕੀ ਹੋਣ 'ਤੇ ਛੇ ਹਜ਼ਾਰ ਰੁਪਇਆ ਜਿਹੜਾ ਮਦਰ ਨੂੰ ਦਿੱਤਾ ਜਾਂਦਾ। ਉਹਦੀਆਂ ਕੁਛ ਲਿਮਟਸ ਨੇ, ਕੁਛ ਸ਼ਰਤਾਂ ਨੇ, ਉਹ ਜੇ ਅਗਲਾ ਪੂਰਾ ਕਰਦਾ, ਡਾਕੂਮੈਂਟਸ ਦਿੰਦਾ, ਤਾਂ ਉਹ ਜਿਹੜੀ ਹੈ ਛੇ ਹਜ਼ਾਰ ਰੁਪਇਆ ਦੂਜੀ ਲੜਕੀ ਨੂੰ ਦਿੱਤਾ ਜਾਂਦਾ। ਸੋ ਆਪਾਂ ਧੀਆਂ ਦੀ ਲੋਹੜੀ ਮਨਾਉਣ ਦਾ ਇਹੀ ਮਕਸਦ ਹੈ ਵੀ ਆਪਾਂ ਪੁੱਤਰਾਂ ਦੀ ਤਰ੍ਹਾਂ ਉਹਨਾਂ ਨੂੰ ਪਾਲੀਏ, ਉਹਨਾਂ ਨੂੰ ਪੜ੍ਹਾਈਏ, ਉਹਨਾਂ ਦਾ ਪਾਲਣ ਪੋਸ਼ਣ ਵੀ ਵਧੀਆ ਤਰੀਕੇ ਨਾਲ ਕਰੀਏ। ਵੈਸੇ ਤਾਂ ਹੁਣ ਜਿਹੜਾ ਹੈਗਾ ਹਰ ਖੇਤਰ ਵਿੱਚ ਆਪਾਂ ਦੇਖੀਏ, ਕੁੜੀਆਂ ਹਰ ਖੇਤਰ ਵਿੱਚ ਆਪਣੇ ਨਾਲ ਅੱਗੇ ਆ ਰਹੀਆਂ ਨੇ, ਕੋਈ ਵੀ ਖੇਤਰ ਹੋਵੇ। ਤਾਂ ਸਮਾਂ ਜਿਵੇਂ ਜਿਵੇਂ ਬਦਲਦਾ ਤਾਂ ਸਮਾਜ ਦੀ ਸੋਚ ਵੀ ਬਦਲਦੀ ਜਾਂਦੀ ਹੈ। ਸੋ ਜ਼ਰੂਰੀ ਹੈ ਘਰਾਂ ਵਿੱਚ ਵੀ ਆਪਾਂ ਜਿਵੇਂ ਆਮ ਰਹਿੰਦੇ ਹਾਂ, ਧੀਆਂ ਨੂੰ ਉਵੇਂ ਸਤਿਕਾਰ ਦਈਏ, ਤੁਹਾਡੀਆਂ ਨਣਦਾਂ, ਸੱਸਾਂ, ਉਹਨਾਂ ਦਾ ਵੀ ਪੂਰਾ ਸਤਿਕਾਰ, ਆਦਰ ਮਾਣ ਕੀਤਾ ਜਾਵੇ। ਕਈ ਵਾਰੀ ਆਪਣੀਆਂ ਛੋਟੀਆਂ ਗੱਲਾਂ ਹੁੰਦੀਆਂ ਨੇ ਘਰਾਂ ਵਿੱਚ ਵੀ, ਜਿਵੇਂ ਤੁਸੀਂ ਕੁੜੀਆਂ ਅੱਗੇ ਜਾ ਕੇ ਆਪਦੇ ਸਹੁਰੇ ਘਰਾਂ 'ਚ ਵਿਚਰਨਾ ਗਾ ਕਰਨਾ, ਜੇ ਸੱਸ ਨੇ ਕਹਿਤੀ ਉਹ ਗੱਲ ਵੱਡੀ ਹੋ ਜਾਂਦੀ ਹੈ, ਮਾਂ ਨੇ ਕਹਿਤੀ ਉਹ ਛੋਟੀ ਹੈ, ਉਹ ਵੀ ਤਾਂ ਮਾਂ ਹੀ ਹੈ। ਫਰਕ ਇੰਨਾ ਹੁੰਦਾ ਵੀ ਸਾਡੇ 'ਚ ਉਹ ਸਹਿਣ ਸ਼ਕਤੀ ਨਹੀਂ ਹੁੰਦੀ। ਸੋ ਆਪਦੇ ਅੰਦਰ ਇਹ ਚੀਜ਼ ਵੀ ਕਰੋ, ਪਾਓ, ਅਤੇ ਸੱਸਾਂ ਨੂੰ ਵੀ ਚਾਹੀਦਾ ਵੀ ਪੂਰੇ ਉਹ ਸਨਮਾਨ ਨਾਲ ਜਿੱਦਾਂ ਧੀਆਂ ਦਾ ਮਾਣ ਸਨਮਾਨ ਕਰਦੇ ਆ, ਨੂੰਹਾਂ ਦਾ ਵੀ ਕਰਨ। ਸੋ ਅੱਜ ਜਿਹੜਾ ਛੋਟਾ ਜਿਹਾ ਪ੍ਰੋਗਰਾਮ ਲਿਖਿਆ ਹੈਗਾ, ਧੀਆਂ ਦੀ ਲੋਹੜੀ ਮਨਾ ਰਹੇ ਹਾਂ ਆਪਾਂ, ਅਤੇ ਇਹਦੇ 'ਤੇ ਇੱਕ ਆਪਣੇ ਹੀ ਪਿੰਡ ਦੀ ਬਹੁਤ ਹੋਣਹਾਰ ਲੇਖਿਕਾ ਮਨਦੀਪ ਕੌਰ ਜੀ ਨੇ ਧੀਆਂ ਦੀ ਦਾਸਤਾਨ ਬੁੱਕ ਲਿਖੀ ਹੈ। ਸਾਰਾ ਕੁਛ ਉਹਨਾਂ ਨੇ ਧੀਆਂ ਦੇ ਨਾਂ 'ਤੇ, ਤੇ ਵਿੱਚ ਧੀਆਂ ਨੂੰ ਮੁੱਖ ਲੈ ਕੇ ਉਹਨਾਂ ਦੇ ਜਨਮ ਤੋਂ ਲੈ ਕੇ ਉਹਨਾਂ ਦੇ ਮਰਨ ਤੱਕ ਦਾ ਜਿਹੜਾ ਸਫ਼ਰ ਹੈ, ਕਿਵੇਂ ਕਿਵੇਂ ਉਹ ਫੇਸ ਕਰਦੀਆਂ ਨੇ, ਕਿਵੇਂ ਉਹਨਾਂ ਦਾ ਪਾਲਣ ਪੋਸ਼ਣ ਕਿੰਨਾ ਬੰਦਸ਼ਾਂ 'ਚ ਕੀਤਾ ਜਾਂਦਾ ਹੈ, ਹਨਾ। ਮਾਂ ਕਹਿ ਦਿੰਦੀ ਹੈ, ਨਹੀਂ ਇਹ ਤਾਂ ਧੀ ਹੈ, ਇਹਨੇ ਐ ਨਹੀਂ ਕਰਨਾ, ਪੁੱਤ ਤਾਂ ਕੁਛ ਵੀ ਕਰੀਏ। ਉਹਨਾਂ ਨੂੰ ਮਤਲਬ ਉਹਨਾਂ ਦੇ ਸੁਪਨੇ ਅੰਦਰ ਹੀ ਸੰਜੋੜੇ ਜਾਂਦੇ ਨੇ। ਜਾਂ ਭਰੂਣ ਹੱਤਿਆ ਨੂੰ ਲੈ ਕੇ ਮਤਲਬ ਕੋਈ ਵੀ ਮੈਂ ਇਹ ਕਿਤਾਬ ਪੜ੍ਹੀ ਤਾਂ ਐਸਾ ਵਿਸ਼ਾ ਹੀ ਨਹੀਂ ਸੀਗਾ ਵੀ ਜਿਹੜਾ ਇਹਦੇ ਵਿੱਚ ਛੋਹਿਆ ਨਾ ਗਿਆ ਹੋਵੇ। ਬੜੇ ਹੀ ਸੋਹਣੇ ਢੰਗ ਤੇ ਸੁਚੱਜੇ ਉਹਨਾਂ ਨੇ ਆਪਦੇ ਲਫ਼- ਲਫ਼ਜ਼ਾਂ ਦੁਆਰਾ ਇਸ ਕਿਤਾਬ ਨੂੰ ਸ਼ਿੰਗਾਰਿਆ ਹੈ ਤੇ ਬਹੁਤ ਵਧੀਆ ਜਿਹੜੀ ਇਹ ਕਿਤਾਬ ਹੈ, ਸਾਰੇ ਪੜ੍ਹਿਓ। ਤੇ ਬੜਾ ਸੋਹਣਾ ਇਹਨਾਂ ਨੇ, ਇੱਦਾਂ ਲੱਗਦਾ ਵੀ ਹਰ ਇੱਕ ਦੀ ਆਪਣੀ ਕਹਾਣੀ ਲਿਖੀ ਵੀ ਹੈ ਇਸ ਵਿੱਚ। ਬੜੀਆਂ ਇਹਨਾਂ ਨੇ ਡੂੰਘੀਆਂ ਗੱਲਾਂ ਲਿਖੀਆਂ ਨੇ। ਇੱਕ ਬੜੀ ਸੋਹਣੀ ਇਹਨਾਂ ਦੇ ਵਿੱਚ ਇੱਕ ਹੈਗੀ ਹੈ, ਔਰਤ ਦਾ ਪਹਿਲਾ ਗਰੂਰ ਉਹਦਾ ਹੁਸਨ ਹੁੰਦਾ ਹੈ ਤੇ ਦੂਜੇ ਗਰੂਰ ਉਹਦੇ ਬੱਚੇ ਹੁੰਦੇ ਨੇ, ਤੇ ਆਪਣੇ ਪਹਿਲੇ ਗਰੂਰ ਨੂੰ ਪੂਰਾ ਕਰਨ ਲਈ ਔਰਤ ਆਪਣੇ ਤੇ ਆਖਰੀ ਗਰੂਰ ਨੂੰ ਪੂਰਾ ਕਰਨ ਲਈ ਔਰਤ ਆਪਣੇ ਪਹਿਲੇ ਗਰੂਰ ਨੂੰ ਖਾਕ ਵਿੱਚ ਮਿਲਾ ਦਿੰਦੀ ਹੈ। ਜਿੱਦਾਂ ਕਿ ਆਪਾਂ ਔਰਤ ਆਪਣੇ ਸੁਪਨੇ ਵੀ ਆਪਣੇ ਬੱਚਿਆਂ ਦੇ ਰੂਪ ਵਿੱਚ ਦੇਖਣਾ ਸ਼ੁਰੂ ਕਰ ਦਿੰਦੀ ਹੈ, ਆਪਣੇ ਉਹ ਭੁੱਲ ਜਾਂਦੀ ਹੈ। ਜਦੋਂ ਬੱਚੇ ਹੁੰਦੇ ਆ ਫਿਰ ਉਹਨੂੰ ਐਂ ਹੁੰਦਾ ਵੀ ਇਹਨਾਂ ਰਾਹੀਂ ਆਪਦੇ ਸੁਪਨੇ ਪੂਰੇ ਕਰਾਂ। ਉਹਨਾਂ ਦਾ ਪਰਵਰਿਸ਼ ਕਰਨ ਵਿੱਚ, ਉਹਨਾਂ ਦਾ ਪਾਲਣ ਪੋਸ਼ਣ ਕਰਨ ਵਿੱਚ ਉਹ ਖੁਦ ਨੂੰ ਵੀ ਭੁਲਾ ਦਿੰਦੀ ਹੈ। ਵੀ ਜਿਹੜੇ ਆਪਣੇ ਕਾਰਜ ਆਪ ਕਰਦੀ ਹੈ। ਆਪਾਂ ਕਈ ਵਾਰੀ ਘਰਾਂ 'ਚ ਆਮ ਹੀ ਛੋਟੇ ਦੇਖਦੇ ਹਾਂ ਵੀ ਦੋ ਜੀ ਘਰੋਂ ਬਾਹਰੋਂ ਆਏ ਆ ਤਾਂ ਔਰਤ ਨੇ ਪਹਿਲਾਂ ਪਾਣੀ ਫੜਾਉਣਾ, ਔਰਤ ਨੇ ਬਾਹਰੋਂ ਵੀ ਕੰਮ ਕਰਕੇ ਆਈ ਹੈ ਤੇ ਘਰੇ ਆ ਕੇ ਵੀ ਉਹਨੇ ਪਹਿਲਾਂ 'ਚ ਕਰਨਾ। ਜਦ ਕਿ ਆਦਮੀ ਇਸ ਚੀਜ਼ 'ਚ ਥੋੜ੍ਹਾ ਜਿਹਾ ਪਿੱਛੇ ਹੁੰਦੇ ਨੇ, ਜਾਂ ਕਹਿ ਲਓ ਉਹਨਾਂ ਨੂੰ ਇੱਕ ਰੱਬੀ ਉਹ ਮਿਲੀ ਵੀ ਹੈ ਵੀ ਇਹ ਔਰਤ ਨੇ ਕੰਮ ਕਰਨਾ ਹੈਗਾ। ਕਿਉਂਕਿ ਗੁਰਬਾਣੀ ਵਿੱਚ ਵੀ ਇਹ ਸਤਰਾਂ ਕਹੀਆਂ ਗਈਆਂ ਨੇ, ਆਪਣਾ ਹੱਥੀਂ ਆਪਣੇ ਆਪ ਹੀ ਕਾਜ ਸਵਾਰੀਏ। ਕਿਹਾ ਤਾਂ ਉਹਨਾਂ ਨੇ ਮਰਦ ਨੂੰ ਵੀ ਅਤੇ ਔਰਤ ਨੂੰ ਵੀ ਵੀ ਆਪਦੇ ਹੱਥੀਂ ਕਾਰਜ ਦੋਨਾਂ ਨੂੰ ਸਵਾਰਨਾ ਚਾਹੀਦਾ। ਪਰ ਕੀ ਹੈ, ਔਰਤ ਸੁਬਾਹ ਤੋਂ ਲੱਗਦੀ ਹੈ ਤੇ ਸ਼ਾਮ ਤੱਕ ਉਹਦਾ ਕੰਮ ਜਿਹੜਾ ਹੈਗਾ ਪੂਰਾ ਨਹੀਂ ਹੁੰਦਾ। ਦਿਨ ਚੜ੍ਹਦਾ ਕਦੋਂ ਤੇ ਸ਼ਾਮ ਕਿੱਥੇ ਹੈ, ਔਰਤ ਦੀ ਜ਼ਿੰਦਗੀ 'ਚ ਆਰਾਮ ਕਿੱਥੇ ਹੈ। ਬੜੀਆਂ ਸੋਹਣੀਆਂ ਸਤਰਾਂ ਇਹਨਾਂ ਨੇ ਇਸ 'ਚ ਲਿਖੀਆਂ ਨੇ ਵੀ ਔਰਤ ਜਿਹੜੀ ਹੈ ਸੁਬਾਹ ਤੋਂ ਲੈ ਕੇ ਸ਼ਾਮ ਦੇ ਅੰਤ ਤੱਕ, ਜਿੰਨਾ ਤੱਕ ਉਹਦਾ ਉਹ ਨਹੀਂ ਕੰਮ ਨਹੀਂ ਖਤਮ ਹੁੰਦਾ, ਸਾਰਾ ਦਿਨ ਉਹ। ਸਾਰਿਆਂ ਨੂੰ ਉਹ ਆ ਵੀ ਇਹ ਕਿਤਾਬ ਪੜ੍ਹਿਓ, ਬਹੁਤ ਸੋਹਣੀ ਜਿਹੜੀ ਇਹ ਕਿਤਾਬ ਲਿਖੀ ਗਈ ਹੈ। ਤੇ ਮੈਂ ਸਰਪੰਚ ਸਾਹਿਬ ਨੂੰ ਬੇਨਤੀ ਕਰੂੰਗੀ ਕਿ ਵੀ ਇਹ ਕਿਤਾਬ ਰਿਲੀਜ਼ ਕਰਾਉਣ।
ਮੈਡਮ।
ਆਹ ਪੜ੍ਹੀ ਇੱਕ ਪੜ੍ਹ ਲਓ।
ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਹੜੀ ਮੇਰੀ ਧੀਆਂ ਦੀ ਦਾਸਤਾਨ ਕਿਤਾਬ ਹੈ, ਇਹ ਮੇਰੀ ਪਹਿਲੀ ਕਿਤਾਬ ਹੈ। ਅੱਗੇ ਵੀ ਮੈਂ ਦੋ ਕਿਤਾਬਾਂ ਲਿਖ ਰਹੀ ਹਾਂ। ਉਹ ਇੱਕ ਤਾਂ ਪੂਰੀ ਫੌਜੀਆਂ ਤੇ ਹੈ, ਉਹਦਾ ਨਾਮ ਹੈਗਾ ਫੌਜੀ ਜੀਵਨ ਦੇਸ਼ ਨੂੰ ਸਮਰਪਿਤ, ਇੱਕ ਕਹਾਣੀਆਂ ਦੀ ਕਿਤਾਬ ਹੈ। ਉਹ ਹਾਲੇ ਥੋੜ੍ਹੀਆਂ ਪੈਂਡਿੰਗ ਨੇ, ਪਰ ਇਹ ਕਿਤਾਬ ਮੇਰੀ ਪਹਿਲੀ ਕਿਤਾਬ ਹੈ। ਇਹ ਜ਼ਿਆਦਾ ਮੈਂ ਧੀਆਂ ਦੇ ਰਿਲੇਟਡ ਹੀ ਲਿਖੀ ਆ। ਕਿਉਂ ਰੀਜ਼ਨ? ਕਿਉਂਕਿ ਜਿੱਥੋਂ ਤੱਕ ਮੈਂ ਦੇਖਦੀ ਹਾਂ, ਜੋ ਮੈਂ ਸੁਸਾਇਟੀ ਨੂੰ ਦੇਖਦੀ ਹਾਂ, ਹਰ ਚੀਜ਼ ਨੂੰ ਮੈਂ ਇਹਦੇ ਵਿੱਚ ਰਿਅਲਾਈਜ਼ ਕੀਤਾ ਆਪਣੇ ਵੱਲੋਂ, ਹੈ ਨਾ, ਕੋਸ਼ਿਸ਼ ਕੀਤੀ ਹੈ। ਜਿਵੇਂ ਦਾਜ ਹੋ ਗਿਆ, ਭਰੂਣ ਹੱਤਿਆ ਹੋ ਗਈ, ਜਾਂ ਹੋਰ ਵੀ ਕੁੜੀਆਂ ਨੂੰ ਲੈ ਕੇ ਜੋ ਹੋਰ ਵੀ ਚੀਜ਼ਾਂ ਨੇ, ਮੈਂ ਉਹਦੇ ਵਿੱਚ ਹਰੇਕ ਚੀਜ਼ ਵਿਸ਼ਾ ਮਤਲਬ ਇਹਦੇ ਵਿੱਚ ਮੈਂ ਟੱਚ ਕਰਨ ਦੀ ਕੋਸ਼ਿਸ਼ ਕੀਤੀ ਆਪਣੇ ਵੱਲੋਂ। ਜਿਵੇਂ ਅਸੀਂ ਅੱਠ ਮਾਰਚ ਨੂੰ ਔਰਤ ਦਿਵਸ ਮਨਾਉਂਦੇ ਹਾਂ, ਹੈ ਨਾ, ਅਸੀਂ ਉਸ ਦਿਨ ਹੀ ਔਰਤ ਦਾ ਸਨਮਾਨ ਕਰਦੇ ਹਾਂ, ਤਾਂ ਮੁੜ ਕੇ ਅਸੀਂ ਥੋੜ੍ਹੇ ਦਿਨਾਂ ਬਾਅਦ ਫਿਰ ਭੁੱਲ ਜਾਂਦੇ ਹਾਂ, ਫਿਰ ਉਹੀ ਡੋਮੈਸਟਿਕ ਵਾਇਲੈਂਸ ਘਰਾਂ ਦੇ ਵਿੱਚ ਸ਼ੁਰੂ ਹੋ ਜਾਂਦੀ ਆ, ਹੈ ਨਾ। ਸੋ ਉਹਦੇ 'ਤੇ ਮੈਂ ਲਿਖਿਆ ਸੀਗਾ ਕਿ ਮਕਾਨ ਤਾਂ ਇੱਟਾਂ ਪੱਥਰ ਦੇ ਵੀ ਬਣ ਜਾਂਦੇ, ਪਰ ਘਰ ਨੂੰ ਮਕਾਨ ਬਣਾਉਂਦੀ ਹੈ ਔਰਤ। ਕਦੀ ਧੀ, ਕਦੀ ਮਾਂ, ਕਦੀ ਭੈਣ ਬਣ ਕੇ ਹਰ ਰਿਸ਼ਤਾ ਨਿਭਾਉਂਦੀ ਹੈ ਔਰਤ। ਔਰਤ ਨਾ ਕੇਵਲ ਅੱਠ ਔਰਤ ਨਾ ਕੇਵਲ ਮੁਮਤਾਜ ਅੱਠ ਮਾਰਚ ਦੀ, ਸਗੋਂ ਹਰ ਦਿਨ ਸਨਮਾਨ ਚਾਹੁੰਦੀ ਹੈ ਔਰਤ। ਸਿੱਧੂ ਕਰੇ ਸਜਦਾ ਉਸ ਔਰਤ ਨੂੰ ਜੋ ਆਪੇ ਤੋਂ ਜੀ ਬਣਾਉਂਦੀ ਹੈ ਔਰਤ, ਜੋ ਆਪੇ ਤੋਂ ਜੀ ਬਣਾਉਂਦੀ ਹੈ ਔਰਤ। ਆਈਂ ਇੱਕ ਹੋਰ ਲਿਖਿਆ ਸੀ, ਧੱਦਾ ਧੀਆਂ ਨੂੰ ਕੁੱਖ ਵਿੱਚ ਨਾ ਮਾਰੋ, ਮੰਮਾ ਮਾਪਿਆਂ ਨੂੰ ਕਰਨ ਪਿਆਰ ਧੀਆਂ, ਕੱਖਾ ਖੇਡਾਂ ਵਿੱਚ ਰਹਿਣ ਅੱਗੇ, ਪੱਪਾ ਪੜ੍ਹਨ ਵਿੱਚ ਹੁਸ਼ਿਆਰ ਧੀਆਂ, ਜੱਜਾ ਜੱਜ।
ਜਾਵਾਂ ਜਿਵੇਂ ਅੰਬਾਂ ਜਾਏ ਤੋਂ, ਵਾਰੀ ਵਾਰੀ ਜਾਵਾਂ ਜਿਵੇਂ ਅੰਬਾਂ ਜਾਏ ਤੋਂ, ਫਿਰ ਵਾਰੀਆਂ ਵਾਂ ਮਿਰਚਾਂ ਨੂੰ ਸੁੱਟ ਕੇ, ਵਾਰੀਆਂ ਵਾਂ ਮਿਰਚਾਂ ਨੂੰ ਸੁੱਟ ਕੇ। ਆ ਜਾ ਵੀਰਾ ਸਜਾਵਾਂ ਰੱਖੜੀ, ਰੱਖੜੀ ਸਜਾਵਾਂ ਸੋਹਣੇ ਗੁੱਟ ਤੇ। ਆ ਜਾ ਵੀਰਾ ਮੇਰੇ ਆ ਸਜਾਵਾਂ ਰੱਖੜੀ, ਰੱਖੜੀ ਸਜਾਵਾਂ ਸੋਹਣੇ ਗੁੱਟ ਤੇ। ਦੁਆਵਾਂ ਭੈਣ ਮੰਗਦੀ ਵੀਰ ਲਈ ਦੁਆਵਾਂ, ਦੁਆਵਾਂ ਭੈਣ ਮੰਗਦੀ ਵੀਰ ਲਈ ਦੁਆਵਾਂ।
ਸਿਲਵਟ ਦੀ ਵਿੱਚ ਘਿਓ ਦਾ ਭੋਰਾ, ਕੌਲੀ ਸਿਲਵਰ ਦੀ ਵਿੱਚ ਘਿਓ ਦਾ ਭੋਰਾ, ਕੌਲੀ ਸਿਲਵਰ ਦੀ ਵਿੱਚ ਘਿਓ ਦਾ ਭੋਰਾ। ਸੰਗਤ ਪੁੱਛਦੀ ਗੁਰੂ ਨਾਨਕ ਕਿਹੜਾ, ਸੰਗਤ ਪੁੱਛਦੀ ਗੁਰੂ ਨਾਨਕ ਕਿਹੜਾ, ਸੰਗਤ ਪੁੱਛਦੀ ਐ ਗੁਰੂ ਨਾਨਕ ਕਿਹੜਾ, ਸੰਗਤ ਪੁੱਛਦੀ ਐ ਗੁਰੂ ਨਾਨਕ ਕਿਹੜਾ, ਸੰਗਤ ਪੁੱਛਦੀ ਗੁਰੂ ਨਾਨਕ। ਉੱਚਾ ਮੰਦਰ ਗੁਰਾਂ ਦਾ ਡੇਰਾ, ਉੱਚਾ ਮੰਦਰ ਗੁਰਾਂ ਦਾ ਡੇਰਾ, ਉੱਚਾ ਮੰਦਰ ਗੁਰਾਂ ਦਾ ਡੇਰਾ, ਉੱਚਾ ਮੰਦਰ ਗੁਰਾਂ ਦਾ ਡੇਰਾ। ਵੇ ਭੈਣਾ ਮਿਲਣੇ ਨੂੰ ਆਈ ਐ, ਵੇ ਭੈਣਾ ਮਿਲਣੇ ਨੂੰ ਆਈ ਐ, ਵਿਹੜੇ 'ਚ ਪਲੰਗ ਢਾਈ ਵੇ। ਵੇ ਮੇਰੀ ਅੰਮਾ ਦਿਆ ਜਾਇਆ, ਵੇ ਮੇਰੀ ਅੰਮਾ ਦਿਆ ਜਾਇਆ, ਤੂੰ ਜੜ ਬਾਬਲ ਦੀ ਲਾਈ ਵੇ। ਵੇ ਕਦੇ ਮਿਲਣੇ ਨੂੰ ਆਈ, ਕਦੇ ਸਾਨੂੰ ਕੋਲ ਬੁਲਾਈ ਵੇ। ਵੇ ਮੇਰੀ ਅੰਮਾ ਦਿਆ ਜਾਇਆ, ਤੂੰ ਜੜ ਬਾਬਲ ਦੀ ਲਾਈ ਵੇ।
ਬਹਿੰਦਾ ਨੀ ਗਾ।
ਬਾਬੋ ਝਿੜਕੇ ਤਾਂ ਝਿੜਕੇ, ਤੂੰ ਮੱਥੇ ਵੱਟ ਨਾ ਪਾਈ ਵੇ।
ਨਲੀ ਮਾਰ। ਚੱਲ ਕੁੱਤੇ ਕੋਲ ਛੱਡ ਕੇ ਇਹ ਕੁੱਤੇ ਕੋਲ ਛੱਡ ਕੇ।
ਵੇ ਮੇਰੀ ਅੰਮਾ ਦਿਆ ਜਾਇਆ, ਤੂੰ ਜੜ ਬਾਬਲ ਦੀ ਲਾਈ ਵੇ।
ਟਾਈਆਂ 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 ਅੱਜ ਦਿਨ ਲੋਹੜੀ ਦਾ, ਰੱਬ ਨੇ ਰੌਣਕਾਂ ਲਾਈਆਂ ਅੱਜ ਦਿਨ ਲੋਹੜੀ ਦਾ, ਰੱਬ ਨੇ ਰੌਣਕਾਂ ਲਾਈਆਂ ਅੱਜ ਦਿਨ ਲੋਹੜੀ ਦਾ, ਰੱਬ ਨੇ ਰੌਣਕਾਂ ਲਾਈਆਂ ਅੱਜ ਦਿਨ ਲੋਹੜੀ ਦਾ। ਮੇਰਾ ਪੈਰ ਨਾ ਖੁਸ਼ੀ ਦੇ ਵਿੱਚ ਵਗਦਾ, ਭਰ ਭਰ ਵੰਡਾਂ ਲੋਹੜੀਆਂ। ਮੇਰਾ ਪੈਰ ਨਾ ਖੁਸ਼ੀ ਦੇ ਵਿੱਚ ਵਗਦਾ, ਭਰ ਭਰ ਵੰਡਾਂ ਲੋਹੜੀਆਂ। ਮੇਰਾ ਪੈਰ ਨਾ ਖੁਸ਼ੀ ਦੇ ਵਿੱਚ ਵਗਦਾ, ਭਰ ਭਰ ਵੰਡਾਂ ਲੋਹੜੀਆਂ।
ਡਿੱਗ ਜੂਗੀ ਇਹ। ਨਹੀਂ ਨਹੀਂ, ਇਹਨੂੰ ਬਾਲਾ ਪੁੱਤ, ਡਿੱਗ ਜੂਗੀ।
ਸਜਦੀ ਕੁੜੀ ਸੱਤ ਦੇ ਵਿਚਾਰੇ, ਸਜਦੀ ਦਾਦੀ ਰਾਣੀ ਵੰਡੇ ਲੋਹੜੀਆਂ। ਕੁੜੀ ਸੱਤ ਦੇ ਵਿਚਾਰੇ, ਸਜਦੀ ਦਾਦੀ ਰਾਣੀ ਵੰਡੇ ਲੋਹੜੀਆਂ। ਸੱਤ ਦੇ ਵਿਚਾਰੇ, ਸਜਦੀ ਦਾਦੀ ਰਾਣੀ
ਵੀਰ ਦਾ ਭਤੀਜਾ ਮੇਰਾ, ਘਰ ਘਰ ਵੰਡਾਂ ਲੋਹੜੀਆਂ। ਪੁੱਤ ਵੀਰ ਦਾ ਭਤੀਜਾ ਮੇਰਾ। ਪੁੱਤ ਵੀਰ ਦਾ ਭਤੀਜਾ ਮੇਰਾ, ਬੂਆ ਕਹਿ ਕੇ ਮੱਥਾ ਟੇਕਦਾ। ਪੁੱਤ ਵੀਰ ਦਾ ਭਤੀਜਾ ਮੇਰਾ, ਬੂਆ ਕਹਿ ਕੇ ਮੱਥਾ ਟੇਕਦਾ। ਪੁੱਤ ਵੀਰ ਦਾ ਭਤੀਜਾ ਮੇਰਾ, ਬੂਆ ਕਹਿ ਕੇ ਮੱਥਾ ਟੇਕਦਾ। ਮੈਂ ਫੁੱਲਵਾੜ ਮੈਂ ਜਲ ਪਾਵਾਂ, ਵੀਰਾ ਕਾੜੂ ਦੇ ਸੁਨਹਿਰਾ ਚਿੱਤ ਲਾ ਕੇ ਕੁੰਦਣਾ ਪੁੱਤੀ ਕੇਲੇ। ਕਾੜੂ ਦੇ ਸੁਨਹਿਰਾ ਚਿੱਤ ਲਾ ਕੇ ਕੁੰਦਣਾ ਪੁੱਤੀ ਕੇਲੇ।
ਨਾਨਕਾ ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ।
ਬਾਪੂ ਮੱਝੀਆਂ ਦੇ ਸੰਗਲ ਫੜਾਵੇ, ਵੀਰ ਕਰ ਪੁੱਤ ਜੰਮਿਆ। ਬਾਪੂ ਮੱਝੀਆਂ ਦੇ ਸੰਗਲ ਫੜਾਵੇ।
ਕੋਈ ਲੋਹੜੀ ਲੈ ਕੇ ਆ ਜਾ ਵੀਰ, ਭੈਣਾਂ ਵਾਰੇ ਦਾ ਸਾਥ
ਨਾ ਕੋਈ। ਲੋਹੜੀ ਲੈ ਕੇ ਆ ਜਾ ਵੀਰ, ਨਾ ਭੈਣਾਂ ਵਾਰੇ ਦਾ ਸਾਥ ਨਾ ਕੋਈ। ਲੋਹੜੀ ਲੈ ਕੇ ਆ ਜਾ ਵੀਰ, ਨਾ ਭੈਣਾਂ ਵਾਰੇ ਨਾ ਕੋਈ।
ਬਣਾ ਲੇਂਗੇ ਵੀਡੀਓ।
ਲੋਹੜੀ ਲੈ ਕੇ ਆ ਜਾ
ਨਾ ਰਾਜਪ੍ਰੀਤ।
ਮਾਪੇ ਵੇ ਦਾ ਮੇਵਾ,
ਮਾਪੇ ਵੇ
ਮੇਵਾ, ਮਾਪੇ
ਮਾਪੇ ਵੇ ਧੀਆਂ ਦੇ ਵਾਲੀ, ਮਾਪੇ ਵੇ ਧੀਆਂ ਦੇ ਵਾਲੀ, ਮਾਪੇ ਵੇ ਧੀਆਂ ਦੇ ਵਾਲੀ, ਮਾਪੇ ਵੇ ਧੀਆਂ ਦੇ ਵਾਲੀ।
ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਦਾ,
ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ। ਧਰ ਲੀਆਂ ਸਿਰਾਂ ਤੇ ਪਿੰਡ ਵਿੱਚ ਗਾਉਂਦੀਆਂ ਜਾਈਏ ਬਈ ਮਿੱਠੇ ਮਿੱਠੇ ਗੀਤਾਂ ਵਿੱਚੋਂ ਅਸੀਂ ਰੰਗਲਾ ਪੰਜਾਬ ਦਿਖਾਈਏ ਬਈ ਮਿੱਠੇ ਮਿੱਠੇ ਗੀਤਾਂ ਵਿੱਚੋਂ ਅਸੀਂ ਰੰਗਲਾ ਪੰਜਾਬ ਦਿਖਾਈਏ ਬਈ ਮਿੱਠੇ ਮਿੱਠੇ ਗੀਤਾਂ ਵਿੱਚੋਂ। ਤੀਆਂ ਬਿਜਲੀ ਡਲੀਆਂ ਬਈ ਤੀਆਂ ਦੀਆਂ ਲੋਹੜੀਆਂ ਮਨਾਉਣ ਵਾਲਿਓ, ਤੀਆਂ ਦੇਣ ਅਸੀਸਾਂ ਬੂਹੇ ਖੜੀਆਂ ਬਈ ਤੀਆਂ ਦੀ ਲੋਹੜੀ ਮਨਾਉਣ ਵਾਲਿਓ, ਅਸੀਸਾਂ ਬੂਹੇ ਖੜੀਆਂ ਬਈ ਲੋਹੜੀ ਮਨਾਉਣ ਵਾਲਿਓ। ਵੰਡੋ ਖੇੜੇ ਵੰਡੀਓ ਨਫ਼ਰਤਾਂ ਨੂੰ ਭੁੱਲ ਜਾਈਏ ਬਈ ਸਭਨਾਂ ਦਾ ਚੰਗਾ ਸੋਚੀਏ, ਲੋਹੜੀ ਖੁਸ਼ੀਆਂ ਦੇ ਨਾਲ ਮਨਾਈਏ ਬਈ ਸਭਨਾਂ ਦਾ ਚੰਗਾ ਸੋਚੀਏ, ਦੇ ਨਾਲ ਮਨਾਈਏ ਬਈ ਸਭਨਾਂ ਦਾ ਚੰਗਾ ਸੋਚੀਏ, ਲੋਹੜੀ ਖੁਸ਼ੀਆਂ ਦੇ ਨਾਲ ਮਨਾਈਏ ਬਈ ਸਭਨਾਂ ਦਾ ਚੰਗਾ ਸੋਚੀਏ। ਰੰਗਲਾ ਪੰਜਾਬ ਵਿਖਾਈਏ ਬਈ ਮਿੱਠੇ ਮਿੱਠੇ ਗੀਤਾਂ ਵਿੱਚੋਂ ਤੁਹਾਨੂੰ ਰੰਗਲਾ ਪੰਜਾਬ ਦਿਖਾਈਏ ਬਈ ਮਿੱਠੇ ਮਿੱਠੇ ਵਿੱਚ ਕਾਸਾ ਬਈ ਲੋਹੜੀ ਬਣਾਉਣ ਵਾਲਿਓ, ਤੁਹਾਡਾ ਹੋਵੇ ਵੇ ਸੁਰਗ ਵਿੱਚ ਵਾਸਾ ਬਈ ਲੋਹੜੀਆਂ ਮਨਾਉਣ ਵਾਲਿਓ, ਤੁਹਾਡਾ ਹੋਵੇ ਵੇ ਸੁਰਗ ਵਿੱਚ ਵਾਸਾ ਬਈ ਲੋਹੜੀਆਂ ਮਨਾਉਣ ਵਾਲਿਓ, ਲੋਹੜੀਆਂ ਮਨਾਉਣ ਵਾਲਿਓ।
ਕੀ ਕਹਿੰਦੇ ਹੁੰਦੇ ਆ?
ਸਾਰੀਆਂ ਨਫ਼ਰਤਾਂ ਵੈਰ ਵਿਰੋਧ ਲੋਹੜੀ ਚ ਸਾਲ ਖੁਸ਼ੀ ਖੁਸ਼ੀ ਅਗਲੇ
ਖੁਸ਼ੀਆਂ ਵਾਲੀ ਆਵੇ, ਵਧੀਆ ਘਰ ਘਰ ਤੰਦਰੁਸਤੀ ਲੈ ਕੇ ਆਵੇ ਪਰਮਾਤਮਾ।
ਸਾਲ ਦਾ ਪਹਿਲਾ ਤਿਉਹਾਰ।
ਮੁੰਦਰੀਆ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਪੱਟੀ ਵਾਲਾ ਹੋ, ਦੁੱਲੇ ਤਾਰਾ ਹੋ, ਦੁੱਲਾ ਪੱਟੀ ਵਾਲਾ ਹੋ, ਦੁੱਲੇ ਧੀ ਵਿਆਹੀ ਹੋ, ਸ਼ੇਰ ਸ਼ੱਕਰ ਪਾਈ ਹੋ, ਕੁੜੀ ਦਾ ਤਾਲੂ ਪਾਟਾ ਹੋ, ਕੁੜੀ ਦਾ ਜੀਵੇ ਚਾਚਾ ਹੋ, ਚਾਚਾ ਚੂਰੀ ਕੁੱਟੀ ਹੋ, ਲੰਬਰਦਾਰਾ ਲੁੱਟੀ ਹੋ, ਗਿਣ ਗਿਣ ਪੋਲੇ ਪਾਏ ਹੋ, ਇੱਕ ਪੋਲਾ ਰਹਿ ਗਿਆ ਹੋ, ਥਾਲੀ ਭਰ ਕੇ ਲੈ ਗਿਆ ਹੋ।
ਇੱਧਰ ਇੱਧਰ ਇੱਧਰ
ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ,
ਗੁਰੂ ਜੀ।
ਸੋਹਣਾ ਤੁਹਾਡਾ ਜਨਮ ਗੁਰੂ ਜੀ ਕਿੱਥੇ ਡੇਰੇ ਲਾਏ, ਮੈਂ ਵਾਰੀ ਗੁਰੂ ਜੀ ਕਿੱਥੇ ਡੇਰੇ ਲਾਏ।
ਤਿੰਨ ਕੈਮਰੇ ਵਾਲਾ ਫੋਨ ਚੁੱਪ ਇੱਕ ਹੀ ਹੈ ਮੈਨੂੰ ਤਾਂ ਲੱਗਦਾ।
ਗੁਰੂ ਜੀ, ਮਾਂ ਗੁਜਰੀ ਦੇ ਜਾਏ, ਮੈਂ ਵਾਰੀ ਗੁਰੂ ਜੀ। ਤੁਹਾਡਾ ਜਨਮ ਗੁਰੂ ਜੀ ਅਨੰਦਪੁਰ ਡੇਰੇ ਲਾਏ, ਮੈਂ ਵਾਰੀ ਗੁਰੂ ਜੀ ਅਨੰਦਪੁਰ ਡੇਰੇ ਲਾਏ।
ਕੌਣ ਗੁਰਾਂ ਦੇ ਪਿਤਾ? ਕੌਣ ਗੁਰਾਂ ਦੇ ਪਿਤਾ ਗੁਰੂ ਜੀ, ਕਿਹੜੀ ਮਾਂ ਦੇ ਜਾਏ, ਮੈਂ ਵਾਰੀ ਗੁਰੂ ਜੀ
ਦੀਪੀ ਦਾ ਸਾਰਾ ਮੇਕਅਪ ਖਰਾਬ ਹੋ ਗਿਆ।
ਮੈਂ ਵਾਰੀ ਗੁਰੂ ਜੀ।
ਗੁਰੂ ਤੇਗ ਬਹਾਦਰ, ਮਾਤਾ ਗੁਜਰੀ ਜਾਏ,
ਨਹੀਂ ਮੇਰਾ ਫੋਟੋਗ੍ਰਾਫ
ਗੁਰੂ ਜੀ, ਮਾਤਾ ਗੁਜਰੀ ਜਾਏ।
ਹੱਥ ਵਿੱਚ ਬਾਜ ਸਜਾਏ, ਮੈਂ ਵਾਰੀ ਗੁਰੂ ਜੀ, ਹੱਥ ਵਿੱਚ ਬਾਜ ਸਜਾਏ।
ਇਸ ਲੋਹੜੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸਾਰਿਆਂ ਲਈ ਹੈਪੀ ਲੋਹੜੀ। Thank you ਜੀ।